Tiwana Radio ਦੇ ਸਤਿਕਾਰ ਸਰੋਤੇ, ਇਸ ਵਕਤ ਆਪਣੇ ਨਾਲ ਸਤਨਾਮ ਸਿੰਘ ਪੰਨਵਾ ਸਾਹਿਬ ਜੁੜੇ ਨੇ। ਪੰਨਵਾ ਸਾਹਿਬ, ਸਵਾਗਤ, ਸਤਿ ਸ਼੍ਰੀ ਅਕਾਲ।
ਗੁਰੂ ਸਵਾਰੇ ਸਿੰਘ ਸਾਹਿਬ, ਬਹਾਦਰ ਸਰਦਾਰ ਟਿਵਾਣਾ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਤੁਸੀਂ ਸਰਦਾਰ ਮਨਮੋਹਨ ਸਿੰਘ ਦੇ ਮੌਤ ਦੀ ਖਬਰ ਦਿੱਤੀ ਆ ਤੇ ਮੈਂ ਸੋਚਣ ਡਿਆ ਸਾਂ, ਹਜ਼ਾਰੋਂ ਵਰਸ ਨਰਗਸ ਆਪਣੀ ਬੇਨੂਰੀ ਪੇ ਰੋਤੀ ਹੈ, ਬੜੀ ਮੁੱਦਤ ਸੇ ਹੋਤਾ ਹੈ ਚਮਨ ਮੇਂ ਦਦਾਵਰ ਪੈਦਾ।
ਜੀ ਜੀ।
ਉਹ ਹੀਰਾ ਮੁਲਕ ਦੇ ਕੋਲੋਂ ਚਲਾ ਗਿਆ। ਮੈਨੂੰ ਚੇਤਾ ਹੈ ਜਦੋਂ ਉੱਨੀ ਪਰਸੈਂਟ ਵਿਆਜ ਇਹਨੇ ਐਨ ਆਰ ਆਈਆਂ ਨੂੰ ਦਿੱਤਾ ਸੀ, ਆਖਿਆ ਸੀ ਪੰਜ ਪੰਜ ਕਿਲੋ ਸੋਨਾ ਲੈ ਆਓ ਤੇ ਆਪਣੇ ਹਿੰਦੁਸਤਾਨ ਦਾ ਸੋਨਾ ਸਾਰਾ ਗਹਿਣੇ ਪਾ ਕੇ, ਤੇ ਇਹਨੇ ਸਰਦਾਰ ਜੀ ਉਦੋਂ ਬਾਰਾਂ ਹਜ਼ਾਰ ਦਰਾਮ ਦਾ ਲੱਖ ਬਣਦਾ ਸੀ, ਬਾਰਾਂ ਹਜ਼ਾਰ ਦਰਾਮ ਦਾ ਲੱਖ। ਤੇ ਅੱਜ ਵਾਲੇ ਇਹ ਗਿੱਦੜ ਜਿਹੜੇ ਨੇ ਸ਼ੇਰਾਂ ਦੀਆਂ ਮਾਰਾਂ ਖਾਣ ਡਏ ਨੇ ਬੈਠੇ। ਅੱਜ ਜਿਹੜਾ ਚਾਰ ਹਜ਼ਾਰ ਦੋ ਸੌ ਦਰਾਮ ਦਾ ਡਾ- ਲੱਖ ਬਣਦਾ ਜੇ, ਮਨਮੋਹਨ ਸਿੰਘ ਨੇ ਕਿੱਥੇ ਖੜਾ ਰੱਖਿਆ ਸੀ ਰੁਪਈਆ ਤੇ ਅੱਜ ਕਿੱਥੇ ਚਲਾ ਗਿਆ ਰੁਪਈਆ। ਮਨਮੋਹਨ ਸਿੰਘ ਨੂੰ ਲੋਕ ਯਾਦ ਕਰਿਆ ਕਰਨਗੇ। ਡਾਕਟਰ ਅਬਦੁਲ ਕਲਾਮ ਸਾਹਿਬ ਤੇ ਮਨਮੋਹਨ ਸਿੰਘ ਬਹੁਤ ਵਧੀਆ ਇਨਸਾਨ ਸੀ ਮੁਲਕ ਵਾਸਤੇ।
ਜੀ
ਚਲੋ ਨੌਵੇਂ ਪਾਤਸ਼ਾਹ ਕਹਿੰਦੇ ਨੇ, ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੇ ਕਾਲ। ਜਿਹੜਾ ਜੀ ਪੈਦਾ ਹੋਇਆ ਉਹਨੇ ਅੱਜ ਕੱਲ੍ਹ ਪਰਸੋਂ ਚਲੇ ਜਾਣਾ ਸੰਸਾਰ ਛੱਡ ਕੇ। ਜਦੋਂ ਕੋਈ ਬੰਦਾ ਜਾਂਦਾ ਨਾ ਤੇ ਲੋਕ ਸੋਚਦੇ ਨੇ ਇਹ ਬੰਦਾ ਸੰਸਾਰ ਤੋਂ ਗਿਆ, ਅਸਾਂ ਤੇ ਨਹੀਂ ਜਾਣਾ, ਅਸੀਂ ਤੇ ਬੈਠੇ ਰਹਿਣਾ।
ਜੀ
ਪਰ ਨਹੀਂ, ਇਹ ਕੁਦਰਤ ਦਾ ਨਿਯਮ ਆ, ਸੱਚਾਈ ਆ।
ਜੀ
ਰਾਮ ਗਿਓ ਰਾਵਣ ਗਿਓ ਜਾ ਕੋ ਬਹੁ ਪਰਿਵਾਰ, ਸਾਰਿਆਂ ਨੇ ਚਲੇ ਜਾਣਾ ਜੀ। ਚਲੋ ਕੀ ਕਰ ਸਕਦੇ ਆ।
ਜੀ ਜੀ
ਤੇ ਰਿਕਾਰਡਿੰਗ ਚਾਲੂ ਆ ਤੇ ਮੈਂ ਦੋ ਕੁ ਮਿੰਟ ਮਾਤਾ ਜੀ ਦੇ ਸ਼ਹਾਦਤ ਬਾਰੇ ਵਿਚਾਰ ਕਰਾਂ ਜੀ।
ਜੀ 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 ਸਵਾਗਤ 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 ਪੰਨਵਾ ਸਾਹਿਬ, ਕੰਟੀਨਿਊ ਪਲੀਜ਼।
ਰਿਕਾਰਡਿੰਗ ਚੱਲ ਰਹੀ ਹੈ। Tiwana ਸਾਹਿਬ, ਅਰਜ਼ ਇਹ ਆ ਵੀ ਜਦੋਂ ਮਾਤਾ ਗੁਜਰੀ ਜੀ ਨੂੰ ਰਾਤ ਬਾਬਾ ਮੋਤੀ ਰਾਮ ਮਹਿਰਾ ਗੱਲ ਦੱਸ ਗਿਆ ਸੀ ਵੀ ਮਾਤਾ ਜੀ ਉੱਥੇ ਗੱਲ ਵਲ ਚ ਨਹੀਂ ਆਉਣ ਡਈ ਤੇ ਗੱਲ ਸਮਾਂ ਭਾਰੂ ਹੋਣ ਡਿਆ ਵਾ। ਇੱਕ ਵਾਰੀ ਮਾਹੌਲ ਬਣ ਗਿਆ ਸੀ, ਮੁਹੰਮਦ ਸ਼ੇਰ ਖਾਨ ਮਲੇਰਕੋਟਲਾ ਨੇ ਡੱਕ ਦਿੱਤਾ ਸੀ ਵੀ ਕੁਰਾਨ ਸ਼ਰੀਫ ਆਗਿਆ ਨਹੀਂ ਦਿੰਦੀ, ਪਰ ਜਿਹੜਾ ਹੁਕਮਰਾਨ ਹੁੰਦਾ ਉਹਦਾ ਕੋਈ ਧਰਮ ਨਹੀਂ ਹੁੰਦਾ।
ਹੂੰ ਜੀ
ਉਹ ਉਹਨੇ ਡੰਡੇ ਦੇ ਜ਼ੋਰ ਦੇ ਨਾਲ ਰਾਜ ਕਰਨਾ ਹੁੰਦਾ, ਭਾਵੇਂ ਬੇਅੰਤ ਸਿੰਘ ਹੋਵੇ ਤੇ ਭਾਵੇਂ ਅੱਜ ਵਾਲੀ ਮੌਜੂਦਾ ਸਰਕਾਰ ਹੋਵੇ ਜਿਹਨੇ ਸੱਤ ਸੌ ਬੰਦਾ ਸ਼ਹੀਦ ਕਰਵਾਤਾ ਉੱਥੇ।
ਜੀ ਜੀ
ਹੁਕਮਰਾਨ ਦਾ ਡੰਡਾ ਹੁੰਦਾ। ਸਿੱਖਾਂ ਨੂੰ ਸਿੱਖਾਂ ਨੇ ਵੀ ਮਾਰਿਆ ਵਾ ਤੇ ਹੁਕਮਰਾਨ ਦਾ ਧਰਮ ਕੋਈ ਨਹੀਂ। ਲਓ ਤੱਕਿਓ ਜਰਾ, ਜਦੋਂ ਮਾਤਾ ਗੁਜਰੀ ਜੀ ਨੇ ਸਵੇਰੇ ਛੋਟੇ ਸਾਹਿਬਜ਼ਾਦਿਆਂ ਨੂੰ ਆਪ ਕੇਸ ਵਾਹ ਕੇ ਸੋਹਣੇ ਦਮਾਲੇ ਬੰਨ੍ਹ ਕੇ ਦਿੱਤੇ ਨੇ, ਉਹਨਾਂ ਕੋਲ ਉਹ ਦਮਾਲੇ ਸੀ, ਹੋਰ ਉੱਥੇ ਉਹਨਾਂ ਦੇ ਕੋਲ ਵਿਚਾਰਿਆਂ ਕੋਲ ਕੀ ਸੀਗਾ? ਨਾ ਰਜਾਈ ਸੀ, ਨਾ ਤਲਾਈ ਸੀ, ਨਾ ਖੇਸ ਨਹੀਂ ਸੀ, ਨਾ ਸਿਰਹਾਣਾ ਸੀ। ਸਾਰੀ ਰਾਤ ਮਾਤਾ ਜੀ ਆਪਣੇ ਬੱਚਿਆਂ ਨੂੰ ਉਹ ਇਤਿਹਾਸ ਸੁਣਾਉਂਦੇ ਰਹੇ ਨੇ ਵੀ ਕਿਵੇਂ ਅਸੀਂ ਬੱਚਿਓ ਜ਼ਿੰਦਗੀ ਵਿੱਚ ਸਫ਼ਰ ਕੀਤਾ, ਇਸ ਗੁਰੂ ਨਾਨਕ ਦੇ ਮਿਸ਼ਨ ਨੂੰ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਉਣ ਵਾਲੇ ਮਿਸ਼ਨ ਨੂੰ ਅਸੀਂ ਕਿਵੇਂ ਪ੍ਰਫੁੱਲਤ ਕੀਤਾ ਆ। ਤੇ ਛੋਟੇ ਸਾਹਿਬਜ਼ਾਦੇ ਚਲੇ ਗਏ ਨੇ ਕਚਹਿਰੀ ਦੇ ਵਿੱਚ, ਤੇ ਕਚਹਿਰੀ ਦੇ ਵਿੱਚ ਜਿਹੜਾ ਕਾਂਡ ਹੋਇਆ ਉਹ ਸਾਰਿਆਂ ਨੂੰ ਪਤਾ ਆ। ਇੱਕ ਬੰਨੇ ਚੂਨਾ ਤਿਆਰ ਹੋਣ ਡਿਆ, ਦੂਜੇ ਬੰਨੇ ਇੱਟਾਂ ਇਕੱਠੀਆਂ ਕੀਤੀਆਂ ਜਾਣ ਡਈਆਂ ਨੇ।
ਤੇ ਜਿਹੜੇ ਕਚਹਿਰੀ 'ਚ ਲੋਕ ਬੈਠੇ ਨੇ ਉਹਨਾਂ ਦਾ ਦਿਲ ਧੱਕ ਧੱਕ ਵੱ- ਧੱਕ ਧੱਕ ਵੱਜਦਾ ਦਿਲ ਉਹਨਾਂ ਦਾ।
ਹੂੰ ਹੂੰ
ਸਾਹ ਰੋਕ ਲਏ ਲੋਕਾਂ ਨੇ। ਕਾਜੀ ਨੇ ਇਬਾਰਤ ਪੜ੍ਹ ਕੇ ਸੁਣਾਈ ਆ ਵੀ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਦੇ ਦਿਓ। ਥੋੜ੍ਹਾ ਜਿਹਾ ਕੰਮ ਸ਼ੁਰੂ ਹੋਇਆ ਵਾ ਤੇ ਇੱਕ ਜਲਾਦ ਹਮਦਰਦੀ ਦੇ ਨਾਲ ਮਾਤਾ ਗੁਜਰੀ ਜੀ ਦੇ ਕੋਲ ਜਾਂਦਾ ਆ। ਤੇ ਉਦੋਂ ਜਦੋਂ ਬੱਚਿਆਂ ਨੂੰ ਤੋਰ ਕੇ ਤੇ ਮਾਤਾ ਜੀ ਖਲੋਤੇ ਨੇ, ਜਾਂ ਜਦੋਂ ਕਿਸੇ ਬੰਦੇ ਨੇ ਬਾਹਰਲੇ ਮੁਲਕ ਜਾਣਾ ਹੋਵੇ ਨਾ, Muscat, Dubai, Canada, England, New Zealand, Muscat, ਜਾਂ ਇੱਥੋਂ ਮਸਕ ਅੰਮ੍ਰਿਤਸਰ ਦੇ ਏਅਰਪੋਰਟ ਤੋਂ ਜਹਾਜ਼ ਫੜਨਾ ਹੋਵੇ ਤੇ ਘਰੋਂ ਪੁੱਤ ਤੁਰਦਾ ਨਾ, ਤੇ ਮਾਵਾਂ ਪਿੱਠਾਂ ਵੇਖਦੀਆਂ ਰਹਿੰਦੀਆਂ ਨੇ। ਮਾਵਾਂ ਨੂੰ ਪਤਾ ਹੁੰਦਾ ਵੀ ਭਾਵੇਂ ਸਾਲ ਦੋਵਾਂ ਸਾਲਾਂ ਨੂੰ, ਚੌਂ ਸਾਲਾਂ ਨੂੰ ਮੇਰੇ ਪੁੱਤ ਨੇ ਖੱਟ ਕਮਵਾ ਕੇ ਆਉਣਾ ਆ।
ਜੀ।
ਉਹ ਅਰਦਾਸਾਂ ਪਈਆਂ ਕਰਦੀਆਂ ਨੇ, ਸੱਚਿਆ ਪਾਤਸ਼ਾਹ ਮੈਂ ਧਰਵਾਸ ਆਪਣੇ ਆਪ ਨੂੰ ਦੇਣ ਵਾਸਤੇ ਵੀ ਮੇਰਾ ਪੁੱਤ ਖੱਟ ਕਮਾ ਕੇ ਆਵੇਗਾ ਤੇ ਮੈਂ ਲੰਗਰਾਂ 'ਚ ਹਿੱਸਾ ਪਾਵਾਂਗੀ, ਅਰਦਾਸਾਂ ਪਈਆਂ ਕਰਦੀਆਂ ਨੇ। ਪਰ ਅੱਜ ਮੇਰੇ ਮਾਤਾ ਜੀ ਨੂੰ ਪਤਾ ਸੀ, ਰਾਤ ਦਾ ਬਾਬਾ ਮੋਤੀ ਰਾਮ ਮਹਿਰਾ ਦੱਸ ਗਿਆ ਸੀ ਕਿ ਮਾਤਾ ਵਾਪਸ ਆਉਣ ਵਾਲੀ ਚਾਂਸ ਦਿਖਦਾ ਕੋਈ ਨਹੀਂ। ਤੇ ਜਦੋਂ ਬੰਦੇ ਦੀ ਜ਼ਿੰਦਗੀ 'ਚ ਖੁਸ਼ੀ ਜਾਂ ਗਮੀ ਦਾ ਮੌਕਾ ਆਉਂਦਾ ਏ, ਉਹਨੂੰ ਆਪਣੇ ਪਰਿਵਾਰ ਦੇ ਵਿਛੜੇ ਹੋਏ ਜੀਅ ਚੇਤੇ ਆਉਂਦੇ ਨੇ।
ਜੀ।
ਮਾਤਾ ਜੀ ਸਰਦਲਾਂ 'ਚ ਖਲੋ ਕੇ ਛੋਟੇ ਸਾਹਿਬਜ਼ਾਦੇ ਦੀ ਪਿੱਠਾਂ ਵੇਖਦੀ ਆ, ਗੋਰੇ ਗੋਰੇ ਕੂਲੇ ਕੂਲੇ ਸੋਹਣੇ ਸੋਹਣੇ ਹੱਥਾਂ ਉੱਤੇ ਹੱਥ ਕੜੀਆਂ ਲਾ ਕੇ ਤੇ ਜਲਾਦ ਲਈ ਜਾਂਦਾ ਅੱਗੇ ਲਾ ਕੇ, ਤੇ ਮਾਤਾ ਜੀ ਪਿੱਠਾਂ ਪਏ ਵੇਖਦੇ ਨੇ ਤੇ ਸੋਚਦੇ ਨੇ ਕਿ ਇੱਕ ਦਿਨ ਉਹ ਸੀ ਜਦੋਂ ਮੈਂ ਵਿਆਹ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਨੂੰਹ ਬਣ ਕੇ ਘਰ ਆਈ ਸਾਂ, ਤੇਗ ਦਾ ਧਨੀ ਕਿਹਾ ਜਾਂਦਾ ਸੀ ਤੇਗ ਬਹਾਦਰ ਨੂੰ, ਮੈਂ ਉਸ ਦਿਨ ਵਿਆਹ ਕੇ ਆਈ।
ਹੂੰ ਜੀ।
ਫਿਰ ਚੌਂਤੀ ਸਾਲ ਗੁਜ਼ਰ ਗਏ, ਮੇਰੇ ਘਰ ਬਾਰ ਚੌਂਤੀ ਸਾਲ ਬਾਅਦ ਹੋਇਆ। ਫਿਰ ਮੈਨੂੰ ਮਾਕੋਵਾਲ ਤੇ ਆਣ ਕੇ ਜ਼ਮੀਨ ਮੁੱਲ ਲੈ ਕੇ ਰਹਿਣਾ ਪਿਆ। ਫਿਰ ਮੈਂ ਅਸ਼ਾਮ ਚਲੇ ਗਏ, ਪਟਨੇ ਚਲੇ ਗਏ, ਪਟਨੇ ਤੋਂ ਆਣ ਕੇ ਅਨੰਦਪੁਰ ਦੇ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਤੇ ਮੈਂ ਨੌਵੇਂ ਪਾਤਸ਼ਾਹ ਦਾ ਸੀਸ ਨੂੰ ਆਪਣੀ ਗੋਦੀ 'ਚ ਰੱਖਿਆ, ਚੁੱਕ ਕੇ ਸੰਸਕਾਰ ਕੀਤਾ।
ਜੀ।
ਫਿਰ ਨੌਵੇਂ ਗੁਰੂ ਤੇ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਵਿਆਹ ਹੋਇਆ, ਛੋਟੇ ਸਾਹਿਬਜ਼ਾਦੇ ਹੋਏ।
ਜੀ।
ਤੇ ਕਹਿੰਦੀ ਵੀ ਜਦੋਂ ਫਤਿਹ ਸਿੰਘ ਛੋਟਾ ਸੀ, ਫਤਿਹ ਸਿੰਘ ਦੀ ਮਾਂ ਚੜ੍ਹਾਈ ਕਰ ਗਈ ਤੇ ਮਾਂ ਬੱਚਾ ਰੋਂਦਾ ਆ, ਮਾਂ ਨੇ ਢਾਕ ਤੇ ਚੁੱਕਿਆ ਬੱਚੇ ਨੂੰ ਵੀ ਬੱਚਾ ਆਪਣੀ ਮਾਂ ਦੇ ਬਲਦੇ ਹੋਏ ਸਿਵੇ ਨੂੰ ਵੇਖ ਕੇ ਧਰਵਾਸ ਲੈ ਲਵੇਗਾ ਕਿ ਮੇਰੀ ਮਾਂ ਚੜ੍ਹਾਈ ਕਰ ਗਈ ਇਸ ਸੰਸਾਰ ਤੋਂ। ਤੇ ਬੱਚਾ ਜਿੱਦ ਕਰਦਾ, ਕਹਿੰਦਾ ਮਾਂ ਮੈਂ ਮਾਂ ਕੋਲ ਜਾਣਾ। ਤੇ ਮਾਂ ਨੇ ਢਾਕ ਤੇ ਚੁੱਕਿਆ ਬੱਚੇ ਨੂੰ, ਕਹਿੰਦੀ ਪੁੱਤ ਮੈਂ ਖਿਡੌਣੇ ਲੈ ਦੂੰ, ਮੈਂ ਤੈਨੂੰ ਜਾ ਕੇ ਮੱਖਣ ਨਾਲ ਰੋਟੀ ਖਵਾ ਲੂੰਗੀ। ਤੇ ਉਹ ਕਹਿੰਦਾ ਨਹੀਂ ਮਾਂ, ਮੈਂ ਮਾਂ ਕੋਲ ਜਾਣਾ। ਤੇ ਮਾਂ ਦਾ ਰੁੱਗ ਭਰਿਆ ਜਾਂਦਾ ਕਲੇਜੇ ਦਾ। ਮਾਂ ਕਹਿੰਦੀ ਆ ਵੀ ਪੁੱਤ ਜੇ ਸਮਾਂ ਆਇਆ ਤੇ ਮੈਂ ਤੇਰੇ ਨਾਲ ਚੱਲਾਂਗੀ। ਤੱਕਿਓ ਜਰਾ, ਹੁਣ ਚਿਰ ਨੂੰ ਜਲਾਦ ਆ ਜਾਂਦਾ ਬੜੇ ਦਰਦ ਦੇ ਨਾਲ। ਦੁਨੀਆ 'ਚ ਦੋਵੇਂ ਕਿਸਮ ਦੇ ਲੋਕ ਨੇ, ਚਵਲ ਵੀ ਹੈਗੇ ਨੇ ਤੇ ਚੰਗੇ ਵੀ ਹੈਗੇ ਨੇ। ਉਹ ਜਲਾਦ ਭਾਵੇਂ ਜਲਾਦ ਸੀ, ਪਰ ਮਾਤਾ ਜੀ ਵਾਸਤੇ ਹਮਦਰਦੀ ਦੇ ਬੋਲ ਬੋਲਦਾ, ਮਾਤਾ ਜੀ ਨਾਲ ਵਿਚਾਰ ਹੁੰਦੀ ਆ। ਤੱਕਿਓ ਜਰਾ।
ਜੀ।
ਜੀ।
ਭੱਜਾ ਭੱਜਾ ਆਇਆ ਜਲਾਦ ਤੇ ਕਹਿਣ ਲੱਗਾ, ਇੱਕ ਜੋੜਾ ਮਾਸੂਮਾਂ ਦਾ ਰਹਿ ਗਿਆ ਸੀ, ਮੈਨੂੰ ਲੱਗਦਾ ਉਹ ਵੀ ਨਹੀਂ ਉਹ ਰਹਿਣ ਲੱਗਾ। ਤੇਰੇ ਵੱਡੇ ਪੋਤਰੇ ਦਾਦੇ ਦੇ ਮਗਰ ਟੁਰ ਗਏ ਸੀ, ਆਸਰਾ ਛੋਟਿਆਂ ਦਾ, ਮੈਨੂੰ ਲੱਗਦਾ ਉਹ ਵੀ ਨਹੀਂ ਉਹ ਰਹਿਣ ਲੱਗਾ। ਤੇਰਾ ਪੁੱਤ ਲਾਪਤਾ ਏ, ਅੱਗੋਂ ਤੇਰੀ ਵੇਖ ਕਿਸਮਤ।
ਜੀ।
ਤੇਰਾ ਪੁੱਤਰ ਲਾਪਤਾ ਏ, ਅੱਗੋਂ ਤੇਰੀ ਵੇਖ ਕਿਸਮਤ। ਤੇਰੇ ਇਹ ਆਸਰਾ ਸੀ ਛੋਟਿਆਂ ਦਾ, ਮੈਨੂੰ ਲੱਗਦਾ ਉਹ ਵੀ ਨਹੀਂ ਉਹ ਰਹਿਣ ਲੱਗਾ। ਤੂੰ ਬੈਠੀ ਆ ਵਿੱਚ ਹਨੇਰੇ ਦੇ ਅੰਮੀਏ, ਤੇਰੇ ਪੂਰੇ ਚੰਦ ਨੂੰ ਅੱਜ ਗ੍ਰਹਿਣ ਲੱਗਾ।
ਜੀ।
ਜੇ ਮੈਂ ਅੰਮੀਏ ਜਰਾ ਕੋ ਬੋਲਿਆ ਝਿਜਕਿਆ ਤਾਂ ਮੈਨੂੰ ਮੇਰਿਆਂ ਮਾਲਕਾਂ ਝਿੜਕਣਾ ਈ। ਇੱਟਾਂ ਭਾਰੀਆਂ ਜਿੰਦਾਂ ਹੌਲੀਆਂ ਨੇ, ਲਾਲਾਂ ਡੋਲਣਾ ਕੰਬਣਾ ਥਿੜਕਣਾ ਈ। ਜੇ ਕਿਹਾ ਮਾਸੂਮਾਂ ਨੇ ਸਹਿਮ ਕੇ ਪਾਣੀ ਤਾਂ ਤੇਰੇ ਦੀਦਿਆਂ ਲਹੂ ਛਿੜਕਣਾ ਈ। ਜਾ ਜਾ ਕੇ ਲਾ ਲੈ ਕਾਲਜੇ ਬੱਚਿਆਂ ਨੂੰ, ਤੇਰਾ ਫੇਰ ਜੂ ਕਾਲਜਾ ਤਿੜਕਣਾ ਈ।
ਜੀ।
ਉਂਝ ਮੇਰਾ ਦਿਲ ਗਵਾਹ ਆ, ਉਂਝ ਮੇਰਾ ਦਿਲ ਗਵਾਹ ਆ ਅੰਮੀਏ, ਤੇਰੀ ਜਾਮਨੀ ਦੇ ਕੋਈ ਭਲਾ ਸ਼ਖਸ ਦੇਵੇ। ਖਬਰੇ ਬੁੱਢੜੀ ਮਾਂ ਦੇ ਉੱਤੇ ਤਰਸ ਖਾ ਕੇ ਸੂਬਾ ਮਾਸੂਮਾਂ ਦੀ ਭੁੱਲ ਨੂੰ ਬਖਸ਼ ਦੇਵੇ। ਜਦੋਂ ਠੰਡੜੇ ਬੁਰਜ ਦੀ ਠੰਡੜੀ ਕੈਦ ਦੇ ਅੰਦਰ ਮਾਤਾ ਬੁੱਢੜੀ ਨੂੰ ਅਜਿਹਾ ਸੁੱਖ ਸੁਨੇਹਾ ਆਇਆ, ਉਹਦੇ ਚਿਹਰੇ ਦੀਆਂ ਝੁਰੜੀਆਂ ਭਟਕ ਉੱਠੀਆਂ, ਉਹਦੇ ਹਿਰਦੇ ਦੇ ਵਿੱਚ ਇੱਕ ਉਬਾਲ ਆਇਆ।
ਜੀ।
ਮਾਤਾ ਕਹਿਣ ਲੱਗੀ ਜਲਾਦ ਨੂੰ, ਤੂੰ ਆਇਆ ਏ, ਤੈਨੂੰ ਜੀ ਸਦਕੇ, ਮੇਰੇ ਨੈਣਾਂ 'ਚ ਨਮੀ ਲਿਆਉਣ ਖਾਤਰ ਖਬਰ ਨਵੀਂ ਲਿਆਇਆ ਏ, ਤੈਨੂੰ ਲੱਖ ਵਾਰੀ ਜੀ ਸਦਕੇ।
ਜੀ।
ਪਰ ਤੂੰ ਹੁਕਮ ਮੰਨਦਾ ਏ, ਤੈਨੂੰ ਕੌਣ ਕਹਿੰਦਾ?
ਜੀ।
ਬੇਘਿਣਿਆ ਕਰੀ ਬੇਘਿਣੀ ਜਾਂਦਾ ਏ, ਕੰਧ ਮਿਣਦਾ ਏ ਜਿਹੜੀ ਤੂੰ ਬਾਰ-ਬਾਰ ਇਹ ਮੁਗਲ ਹਕੂਮਤ ਵਾਸਤੇ ਖੱਫਣ ਤੂੰ ਮਿਣੀ ਜਾਂਦਾ ਏ। ਤੇ ਮੈਨੂੰ ਕਹਿਣਾ ਲਾ ਲਵਾਂ ਕਾਲਜੇ ਜਾ ਕੇ ਬੱਚਿਆਂ ਨੂੰ, ਤੂੰ ਤੇ ਮਿਹਰਬਾਨੀਆਂ ਦੀ ਗਿਣਤੀ ਵੀ ਗਿਣੀ ਜਾਂਦਾ ਏ। ਤੈਨੂੰ ਮਸਾਂ ਹੀ ਰਾਜ ਦਰਬਾਰ ਵਿੱਚ ਕੰਮ ਲੱਭਾ। ਮਾਤਾ ਜੀ ਕਹਿੰਦੇ ਤੈਨੂੰ ਸਰਕਾਰੀ ਨੌਕਰੀ ਮਿਲੀ ਆ ਪੁੱਤ, ਕਿਉਂ ਗਵਾਉਣਾ ਨੌਕਰੀ?
ਜੀ।
ਤੈਨੂੰ ਮਸਾਂ ਹੀ ਰਾਜ ਦਰਬਾਰ ਵਿੱਚ ਕੰਮ ਲੱਭਾ ਤੇ ਤੂੰ ਮਜ਼ਦੂਰੀ ਵਿੱਚ ਕਿਉਂ ਛੱਡ ਆਇਓ? ਜਿਸ ਮਕਾਨ ਦੇ ਉੱਤੇ ਸਿੱਖੀ ਦੀ ਛੱਤ ਪੈਣੀ ਵੀ ਉਹਦੀ ਕੰਧ ਅਧੂਰੀ ਕਿਉਂ ਛੱਡ ਆਇਓ?
ਜੀ।
ਤੈਨੂੰ ਮਸਾਂ ਹੀ ਰਾਜ ਦਰਬਾਰ ਵਿੱਚ ਕੰਮ ਲੱਭਾ ਤੇ ਤੂੰ ਮਜ਼ਦੂਰੀ ਵਿੱਚ ਕਿਉਂ ਛੱਡ ਆਇਓ? ਜਿਸ ਮਕਾਨ ਦੇ ਉੱਤੇ ਸਿੱਖੀ ਦਾ ਲੈਂਟਰ ਪੈਣਾ ਵੇ ਉਹਦੀ ਕੰਧ ਅਧਵਾਟੇ ਕਿਉਂ ਛੱਡ ਆਇਓ?
ਜੀ।
ਕਹਿੰਦੇ ਪਰਤ ਗਿਆ ਜਲਾਦ ਮੁੜ ਕੇ ਖੂਨੀ ਦੀਵਾਰ ਦੇ ਉੱਤੇ ਇੱਟਾਂ ਉਹ ਧਰਨ ਲੱਗਾ। ਅੰਬਰ ਵਿੱਚ ਕਹਾਰੀ ਦੇ ਛੇਕ ਪੈ ਗਏ ਤੇ ਸੀਨਾ ਧਰਤੀ ਦਾ ਥਰ ਥਰਾਉਣ ਲੱਗਾ। ਜਦੋਂ ਸੋਹਲ ਕਲੇਜੜੇ ਤੇ ਕੰਧ ਪਹੁੰਚੀ ਤੇ ਸਾਹ ਚੰਨਿਆਂ ਦਾ ਹੀ ਘੁੱਟਿਆ ਜਾਣ ਲੱਗਾ। ਗਾਰਾ ਲਿਆਉਣ ਦੇ ਪੱਜ ਜਲਾਦ ਫੇਰ ਭੱਜਾ, ਉਹ ਮਾਂ ਗੁਜਰੀ ਨੂੰ ਸੁਣਾਉਣ ਲੱਗਾ। ਕੀ ਕਹਿੰਦਾ ਜਲਾਦ, ਤੱਕਿਓ ਜਰਾ ਮਾਂ ਗੁਜਰੀ ਨੂੰ ਕੀ ਕਹਿੰਦਾ ਤੇ ਮਾਂ ਗੁਜਰੀ ਅੱਗੋਂ ਕੀ ਕਹਿੰਦੀ ਆ।
ਜੀ।
ਮਾਂ ਕਹਿੰਦਾ, ਮਾਂ ਗੁਜਰੀਏ ਕਹੀ ਗੁਜਰੀ, ਦੋ ਜਿੰਦਾਂ ਪਿਆਰੀਆਂ ਗੁਜ਼ਰ ਗਈਆਂ, ਕਹਿੰਦਾ ਮਾਂ ਗੁਜਰੀਏ ਕਿਹੀ ਗੁਜਰੀ, ਦੋ ਜਿੰਦਾਂ ਪਿਆਰੀਆਂ ਗੁਜ਼ਰ ਗਈਆਂ, ਗੁਜ਼ਰ ਗਿਆ ਸਾਰਾ ਸ਼ਹਿਰ ਵੀ ਆਖਦਾ ਈ ਗੁਜਰੀ ਉੱਤੇ ਕੈਸੀਆਂ ਗੁਜ਼ਰ ਗਈਆਂ। ਤੇ ਜਿਹੜਾ ਜਵਾਬ ਮਾਤਾ ਗੁਜਰੀ ਜੀ ਨੇ ਦਿੱਤਾ ਨਾ, ਬਾ ਕਮਾਲ ਜਵਾਬ ਹੈ। ਇਹੋ ਜਿਹਾ ਜਵਾਬ ਕਿਸੇ ਮਾਤਾ ਨੇ, ਕਿਸੇ ਔਰਤ ਨੇ ਦੁਨੀਆ ਦੇ ਵਿੱਚ ਸਿਰਜਿਆ ਹੀ ਨਹੀਂ। ਤੱਕਿਓ ਜਰਾ ਮਾਤਾ ਜੀ ਕੀ ਕਹਿੰਦੇ ਨੇ। ਉਹ ਕਹਿੰਦੀ ਵੇ ਪੁੱਤ ਜਲਾਦਾ, ਤੈਨੂੰ ਭਰਮਿਆ ਮੈਂ ਕੈਸੀ ਹਾਂ ਗੁਜਰੀ।
ਜੀ,
ਚੌਥੇ ਪਾਤਸ਼ਾਹ ਸੋਢੀ ਸੁਲਤਾਨ ਗੁਰੂ ਰਾਮਦਾਸ ਨੇ ਬਵੰਜਾ ਕਿਸਮ ਦੇ ਕਿਰਤੀ ਰੱਖ ਕੇ ਗੁਰੂ ਕੇ ਚੱਕ ਅੰਮ੍ਰਿਤਸਰ ਸ਼ਹਿਰ ਦੀ ਨੀਂਹ ਰੱਖੀ। ਮੈਂ ਉਸ ਚੌਥੇ ਪਾਤਸ਼ਾਹ ਸੋਢੀ ਸੁਲਤਾਨ ਗੁਰੂ ਰਾਮਦਾਸ ਦੇ ਖਾਨਦਾਨ ਦੀ ਨੂੰਹ ਮੈਂ ਹਾਂ ਗੁਜਰੀ, ਤੈਨੂੰ ਹੀ ਭਰਮਿਆ ਮੈਂ ਕੈਸੀ ਹਾਂ ਗੁਜਰੀ। ਜਿਹਨੇ ਦੋ ਨਹੀਂ, ਚਾਰ ਨਹੀਂ, ਪੰਜ ਨਹੀਂ, ਦਸ ਨਹੀਂ, ਇਕੱਤੀ ਰਾਗਾਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਲਿਖ ਕੇ ਦਰਬਾਰ ਸਾਹਿਬ ਦੀ ਨੀਂਹ ਰੱਖੀ। ਤੱਤੀ ਤਵੀ ਤੇ ਬੈਠ ਕੇ ਲਾਹੌਰ ਵਿੱਚ ਸ਼ਹੀਦ ਹੋਇਆ। ਉਸ ਪੰਚਮ ਪਾਤਸ਼ਾਹ ਸੋਢੀ ਸੁਲਤਾਨ ਗੁਰੂ ਅਰਜਨ ਦੇਵ ਦੀ ਪੋਤਰਿਓ ਨਹੁੰ ਮੈਂ ਹਾਂ ਗੁਜਰੀ, ਤੈਨੂੰ ਹੀ ਭਰਮਿਆ ਮੈਂ ਕੈਸੀ ਹਾਂ ਗੁਜਰੀ। ਵੀ ਜਿਹਨੇ ਦੋ ਨਹੀਂ, ਚਾਰ ਨਹੀਂ, ਬਾਈ ਸੌ ਘੋੜ ਸਵਾਰ ਦੀ ਫੌਜ ਰੱਖ ਕੇ ਅਕਾਲ ਤਖਤ ਸਾਹਿਬ ਦੀ ਨੀਂਹ ਰੱਖ ਲਈ। ਉਸ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਦੇ ਪਰਿਵਾਰ ਦੀ, ਹਰਗੋਬਿੰਦ ਸਾਹਿਬ ਜੀ ਦੀ ਨਹੁੰ ਮੈਂ ਹਾਂ ਗੁਜਰੀ, ਤੈਨੂੰ ਹੀ ਭਰਮਿਆ ਮੈਂ ਕੈ ਕੈਸੀ ਹਾਂ ਗੁਜਰੀ।
ਜੀ,
ਵੇ ਤੇਗ ਦੇ ਧਨੀ ਸ੍ਰੀ ਗੁਰੂ ਤੇਗ ਬਹਾਦਰ ਦਿੱਲੀ ਚਾਂਦਨੀ ਚੌਕ ਜਾਂ ਹਿੰਦੁਸਤਾਨ ਦੇ ਲੋਕਾਂ ਦੇ ਧਰਮ ਦੀ ਖਾਤਰ ਸ਼ਹੀਦ ਹੋਇਆ। ਉਸ ਨਾਮੇ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਦਾ ਈਮਾਨ ਮੈਂ ਹਾਂ ਗੁਜਰੀ, ਤੈਨੂੰ ਹੀ ਭਰਮਿਆ ਮੈਂ ਕੈਸੀ ਹਾਂ ਗੁਜਰੀ। ਵੀ ਜਿਹਨੇ ਦੋ ਨਹੀਂ, ਚਾਰ ਨਹੀਂ, ਪੰਜ ਨਹੀਂ, ਦਸ ਨਹੀਂ, ਚੌਦਾਂ ਜੰਗ ਲੜੇ ਉਸ ਯੋਧੇ ਸਿੱਪਾ ਸਲਾਰ ਗੁਰੂ ਗੋਬਿੰਦ ਸਿੰਘ ਦੀ ਮਾਂ ਮੈਂ ਹਾਂ ਗੁਜਰੀ, ਤੈਨੂੰ ਹੀ ਭਰਮਿਆ ਮੈਂ ਕੈਸੀ ਹਾਂ ਗੁਜਰੀ। ਭੰਗਾਣੀ ਦੇ ਜੰਗ ਵਿੱਚ ਆਪਣੀ ਨਨਾਣ ਬੀਬੀ ਵੀਰੋ ਦੇ ਪੁੱਤਰ ਸ਼ਾਂਗੋ ਸ਼ਾਹ ਤੇ ਜੀਤਮਲ ਨੂੰ ਅੱਖੀਂ ਸ਼ਹੀਦ ਹੁੰਦਿਆਂ ਵੇਖਿਆ ਵੇ, ਉਹਨਾਂ ਦੀ ਮਾਮੀ ਮੈਂ ਹਾਂ ਗੁਜਰੀ, ਤੈਨੂੰ ਹੀ ਭਰਮਿਆ ਮੈਂ ਕੈਸੀ ਹਾਂ ਗੁਜਰੀ। ਵੇ ਸਰਸਾ ਦੇ ਕੰਢੇ ਦੇ ਉੱਤੇ ਆਪਣੇ ਵੀਰ ਕਿਰਪਾਲ ਦਿਆਂ ਪੁੱਤਰਾਂ ਨੂੰ ਅੱਖੀਂ ਸ਼ਹੀਦ ਹੁੰਦਿਆਂ ਵੇਖਿਆ ਵੇ, ਉਹਨਾਂ ਦੀ ਭੂਆ ਜੀ ਮੈਂ ਹਾਂ ਗੁਜਰੀ, ਤੈਨੂੰ ਹੀ ਭਰਮਿਆ ਮੈਂ ਕੈਸੀ ਹਾਂ ਗੁਜਰੀ।
ਜੀ, ਜੀ,
ਵੇ ਪਹਿਲਾਂ ਪਤੀ ਦਿੱਤਾ ਈ, ਫੇਰ ਮੈਂ ਚਾਰ ਪੋਤੇ, ਹੁਣ ਮੌਤ ਮੈਨੂੰ ਆਖਦੀ ਏ ਆ ਆ ਆ ਚੱਲ ਗੁਜਰੀ। ਵੇ ਗੁਜਰੀ ਤਾਈਓ ਲੋਕੀ ਮੈਨੂੰ ਆਖਦੇ ਜਿਹੜੀ ਆਈ ਉਹ ਗੁਜਰੀ, ਸਿਰ ਤੇ ਲਈ ਮੈਂ ਝੱਲ ਗੁਜਰੀ। ਜਾਓ ਮੇਰੇ ਪੁੱਤ ਬਣਾਓ ਕੰਧ ਆਪਣੀ, ਵੇ ਮੇਰਾ ਸਫ਼ਰ ਅਨੋਖੜਾ ਮੁੱਕਣਾ ਨਹੀਂ, ਝੁਕ ਜੂ ਹਿਮਾਲਾ ਪਰ ਦਸ਼ਮੇਸ਼ ਦਿਆਂ ਲਾਲਾਂ ਨੇ ਝੁਕਣਾ ਨਹੀਂ, ਦਸ਼ਮੇਸ਼ ਦਿਆਂ ਲਾਲਾਂ ਨੇ ਝੁਕਣਾ ਨਹੀਂ। ਕਿੱਡਾ ਗੌਰਵਮਈ ਇਤਿਹਾਸ ਆ ਸਾਡਾ ਸਿੱਖ ਕੌਮ ਦਾ, ਪਰ ਬਦਕਿਸਮਤੀ ਵੀ ਅਸੀਂ ਥਾਂ ਥਾਂ ਤੇ ਪ੍ਰਚਾਰ ਹੀ ਨਹੀਂ ਸਕੇ। ਜਿਵੇਂ ਤੁਸੀਂ ਗੱਲ ਕੀਤੀ ਕਿ ਸ਼ੰਭੂ ਤੋਂ ਗਾਂਹ ਨਹੀਂ ਲੰਘਾ ਸਕੇ। ਅਸਲ 'ਚ ਦੁਖਾਂਤ ਕਿ ਸਰਦਾਰ ਜੀ ਇਹ ਆ ਕਿ ਪ੍ਰਚਾਰ ਤੇ ਬੜਾ ਲੋਕ ਕਰਦੇ ਨੇ, ਪ੍ਰਚਾਰਕ ਬੜਾ ਲੋਕ ਕਰਦੇ ਨੇ ਪ੍ਰਚਾਰ, ਪਰ ਨੱਬੇ ਪਰਸੈਂਟ ਪ੍ਰਚਾਰਕਾਂ ਦਾ ਨਿਸ਼ਾਨਾ ਸਿਰਫ ਅਮਰੀਕਾ ਜਾਣ ਦਾ ਵੀਜ਼ਾ ਹੀ।
ਜੀ
ਮੈਂ ਬੜੇ ਬੜੇ ਪ੍ਰਚਾਰਕਾਂ ਨੂੰ ਜਾਣਦਾ, ਮੈਂ ਬੜਿਆਂ ਲੋਕਾਂ ਨੂੰ ਵੀਜ਼ੇ ਕਢਾ ਕਢਾ ਕੇ ਮਸਕਟ ਸੱਦਿਆ, ਬੜਾ ਪਿਆਰ ਕੀਤਾ, ਪਰ ਮਗਰੋਂ ਇਹ ਔਂਤਰੇ ਫੋਨ ਨਹੀਂ ਚੁੱਕਦੇ। ਜਿਹੜਾ ਅਮਰੀਕਾ ਚੱਲ ਜਾਂਦਾ ਨਾ, ਉਹ ਨਹੀਂ ਮੁੜ ਕੇ ਚੁੱਕਦਾ ਫੋਨ ਤੇਰਾ। ਉਹ ਇਹ ਬਸ ਥੋੜ੍ਹੇ ਬੰਦੇ, ਦਸ ਪਰਸੈਂਟ ਬੰਦੇ ਹੀ ਜਿਹੜੇ ਪਰ ਸਿੱਖੀ ਦਾ ਪ੍ਰਚਾਰ ਕਰਦੇ ਨੇ, ਬਾਕੀ ਬਾਕੀ ਬਾਬਾਵਾਦ ਨੇ, ਡੇਰਾਵਾਦ ਨੇ ਸਾਡਾ ਬੇੜਾ ਗਰਕ ਕਰਤਾ।
ਜੀ।
ਮਿਹਰਬਾਨੀ ਸਰਦਾਰ ਸਾਹਿਬ, ਧੰਨਵਾਦ, ਸ਼ੁਕਰੀਆ ਜੀ। ਹਰਿ ਖਾਲਸਾ ਵਾਹਿਗੁਰੂ ਜੀ ਫਤਿਹ।
ਮਿਹਰਬਾਨੀ। ਫਤਿਹ ਜੀ, ਫਤਿਹ, ਗੁਰਫਤਿਹ। ਸੋ ਇਹ ਸਨ ਦੋਸਤੋ ਸਾਧ ਸਤਨਾਮ ਸਿੰਘ ਪੰਨਵਾ ਸਾਹਿਬ ਦੁਬਈ ਤੋਂ, ਜਿਨ੍ਹਾਂ ਨੇ ਉਸ ਪ੍ਰਸੰਗ ਨੂੰ ਤੁਹਾਡੇ ਨਾਲ ਸਾਂਝਾ ਕੀਤਾ। ਬਿਲਕੁਲ ਇਹ ਜਿਹੜਾ ਪ੍ਰਸੰਗ, ਇਹ ਜਿਹੜਾ ਇਤਿਹਾਸ ਅਸੀਂ ਸੁਣਦੇ ਹਾਂ ਨਾ, ਇਹ ਸਾਡਾ ਸੁਭਾਅ ਬਣਾਉਂਦਾ ਹੈ। ਜੋ ਕੁਛ ਅਸੀਂ ਵੇਖਦੇ ਹਾਂ, ਕੁਛ ਚੀਜ਼ਾਂ ਸਾਡੇ ਜੈਨੇਟਿਕਲੀ ਖੂਨ ਖਾਨਦਾਨੀ ਤੌਰ 'ਤੇ ਹੁੰਦੀਆਂ ਨੇ, ਕੁਛ ਜੋ ਅਸੀਂ ਪੜ੍ਹਦੇ ਹਾਂ, ਵਿਚਰਦੇ ਹਾਂ, ਜਿਸ ਤਰ੍ਹਾਂ ਦੇ ਮਾਹੌਲ 'ਚ ਅਸੀਂ ਵਿਚਰਦੇ ਹਾਂ, ਅਤੇ ਉਸ ਤਰ੍ਹਾਂ ਦਾ ਸਾਡਾ ਸੁਭਾਅ ਬਣਦਾ। ਬਚਪਨ 'ਚ ਜਿਹੜੇ ਬੰਦੇ ਨੇ ਕਿਸੇ ਨੇ ਕੋਈ ਪੌੜੀ ਨਹੀਂ ਚੜ੍ਹਿਆ, ਉਹ ਉਚਾਈਆਂ ਪਰਬਤਾਂ 'ਤੇ ਕਿਵੇਂ ਚੜ੍ਹ ਜੂ? ਹੁਣ ਸਾਨਵੀ ਸੂਦ ਹੈ, ਛੋਟੀ ਉਮਰ ਦੀ ਬੱਚੀ ਹੈ, ਪ੍ਰੈਕਟਿਸ ਹੈ, ਹੌਸਲਾ ਆ। ਉਹ ਕਹਿੰਦੇ ਨੇ ਨਾ ਕਿ ਬੱਚੇ ਦੇ ਪੈਰ ਤਾਂ ਪਾਲਣੇ 'ਚ ਹੀ ਦਿਸ ਜਾਂਦੇ ਨੇ। ਹੁਣ ਜਿਹੜਾ ਅੱਜ ਕੱਲ੍ਹ ਸਾਧਨ ਆ ਗਏ ਨੇ, ਉਹਨਾਂ ਸਾਧਨਾਂ 'ਤੇ ਅਗਰ ਗੌਰ ਫਰਮਾਈਏ ਅਤੇ ਉਹਨਾਂ
ਪੈਂਡੇ ਦੇ ਪਾਂਧੀ। ਅਨੰਦਪੁਰ ਸਾਹਿਬ
ਅਤੇ ਇਸ ਦੇ ਨਾਲ ਨਾਲ ਆਪਣਾ ਡਾਕਟਰ ਮਲਕੀਤ ਸਿੰਘ ਪੱਟੀ ਸਾਹਿਬ ਨੇ ਵੀ ਕੁਛ ਜਜ਼ਬਾਤ ਭੇਜੇ ਨੇ, ਉਹ ਤੁਹਾਡੇ ਨਾਲ ਸਾਂਝੇ ਕਰਾਂਗੇ। ਉਸ ਤੋਂ ਬਾਅਦ ਫਿਰ ਆਪ ਦਾ ਸਵਾਗਤ ਰਹੇਗਾ। ਅਤੇ ਡਾਕਟਰ ਮਲਕੀਤ ਸਿੰਘ ਪੱਟੀ ਹੋਰਾਂ ਨੇ ਵਿਖੜੇ ਪੈਂਡੇ ਦੇ ਬਾਰੇ ਇੱਕ ਪ੍ਰਸੰਗ ਲਿਖ ਕੇ ਭੇਜਿਆ। ਗੁਰੂ ਸਾਹਿਬਾਨ ਗੁਰੂ ਸਾਹਿਬਾਨ ਅਤੇ ਉਹਨਾਂ ਦੇ ਸਿੰਘਾਂ ਨੂੰ ਸਮਰਪਿਤ ਇਹ ਭੇਜਿਆ, ਵਿਖੜੇ ਪੈਂਡੇ ਦੇ ਪਾਂਧੀ, ਡਾਕਟਰ ਮਲਕੀਤ ਸਿੰਘ ਪੱਟੀ। ਉਹਨਾਂ ਨੂੰ ਸੁਣਦੇ ਹਾਂ। ਆਵਾਜ਼ ਮੈਂ ਚੈੱਕ ਕਰਦਾ, ਸ਼ਾਇਦ ਘੱਟ ਹੈ। ਤੇ
ਵਿਖੜੇ ਪੈਂਡੇ ਦੇ ਪਾਂਧੀ। ਅਨੰਦਪੁਰ ਸਾਹਿਬ ਵਿਖੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਗਈ, ਜਿਸ ਵਿੱਚ ਊਚ ਨੀਚ, ਜਾਤ ਪਾਤ, ਭੇਦ ਭਾਵ ਖਤਮ ਕਰ ਦਿੱਤੇ ਅਤੇ ਸਭ ਨੂੰ ਬਰਾਬਰਤਾ ਦੀ ਗੱਲ ਕੀਤੀ। ਸੰਗਤ ਅਤੇ ਪੰਗਤ ਇਹਨਾਂ ਦੇ ਵਡੇਰਿਆਂ ਨੇ ਹੀ ਸ਼ੁਰੂ ਕਰ ਦਿੱਤੀ ਸੀ, ਜਿਸ ਵਿੱਚ ਸਭ ਧਰਮਾਂ ਜਾਤਾਂ ਦੇ ਲੋਕ ਇਕੱਠੇ ਬੈਠ ਕੇ ਪ੍ਰਸ਼ਾਦਾ ਛਕਦੇ ਸਨ।
ਜੀ।
ਘਰ ਘਰ ਧਰਮਸ਼ਾਲ ਦੀ ਗੱਲ ਹੋਣ ਲੱਗੀ। ਔਰਤ ਨੂੰ ਮਰਦ ਦੇ ਬਰਾਬਰ ਹੱਕ ਦੇਣ ਦੀ ਗੱਲ ਹੋਈ। ਛੂਤ ਛਾਤ ਭੇਦ ਭਾਵ ਖਤਮ ਖਤਮ ਹੋਣ ਲੱਗੇ। ਖਾਲਸਾ ਪੰਥ ਅਜੇ ਜਵਾਨੀ ਚੜ੍ਹ ਰਿਹਾ ਸੀ ਤਾਂ ਕੁਝ ਉੱਚ ਜਾਤ ਵਾਲੇ ਪਹਾੜੀ ਰਾਜਿਆਂ ਨੇ ਇਹਨਾਂ ਨਾਲ ਯੁੱਧ ਲੜਨੇ ਸ਼ੁਰੂ ਕਰ ਦਿੱਤੇ ਅਤੇ ਮੂੰਹ ਦੀ ਖਾਧੀ, ਕਿਉਂਕਿ ਥੋੜ੍ਹੀ ਗਿਣਤੀ ਵਿੱਚ ਸਿੰਘਾਂ ਨੇ ਉਹਨਾਂ ਨੂੰ ਲੋਹੇ ਦੇ ਚਣੇ ਚਬਾ ਦਿੱਤੇ।
ਆਖਰ ਇੱਕ ਦਿਨ ਦਿੱਲੀ ਦੇ ਮੁਗਲ ਦਰਬਾਰ ਨਾਲ ਰਲ ਕੇ ਅਨੰਦਪੁਰ ਦੇ ਕਿਲ੍ਹੇ ਨੂੰ ਘੇਰਾ ਪਾ ਲਿਆ ਅਤੇ ਪਵਿੱਤਰ ਧਾਰਮਿਕ ਚਿੰਨ੍ਹਾਂ ਦੀ ਝੂਠੀ ਸਹੁੰ ਖਾ ਕੇ ਗੁਰੂ ਜੀ ਨੂੰ ਕਿਲ੍ਹਾ ਖਾਲੀ ਕਰਨ ਲਈ ਕਿਹਾ। ਗੁਰੂ ਜੀ ਸਭ ਜਾਣਦੇ ਹੋਏ ਵੀ ਇਹਨਾਂ ਪਵਿੱਤਰ ਧਾਰਮਿਕ ਚਿੰਨ੍ਹਾਂ ਦੀ ਮਰਿਆਦਾ ਦਾ ਧਿਆਨ ਰੱਖਦਿਆਂ ਕਿਲ੍ਹਾ ਛੱਡਣ ਲਈ ਤਿਆਰ ਹੋ ਗਏ। ਹਨੇਰੀ ਰਾਤ ਸੀ, ਬਿਜਲੀ ਚਮਕਦੀ ਸੀ, ਸਰਸਾ ਨਦੀ ਪੂਰੇ ਜ਼ੋਰਾਂ ਤੇ ਸੀ ਅਤੇ ਇਹ ਮਰਦ ਸੂਰਮੇ ਸਨ ਜਿਨ੍ਹਾਂ ਨੂੰ ਸਰਸਾ ਦੀ ਨਦੀ ਵੀ ਨਾ ਰੋਕ ਸਕੀ। ਭਾਵੇਂ ਇੱਥੇ ਪਰਿਵਾਰ ਦਾ ਵਿਛੋੜਾ ਪੈ ਗਿਆ ਤੇ ਕੁਝ ਸਿੰਘ ਵੀ ਸਰਸਾ ਨਦੀ ਵਿੱਚ ਵਹਿ ਗਏ, ਪਰ ਇਹਨਾਂ ਸੂਰਮਿਆਂ ਦਾ ਹੌਸਲਾ ਨਾ ਤੋੜ ਸਕੇ। ਇੱਕ ਤੋਂ ਬਾਅਦ ਦੂਜਾ ਤੇ ਫਿਰ ਹੋਰ ਤੇ ਹੋਰ ਮੁਸੀਬਤਾਂ ਦਾ ਮੁਕਾਬਲਾ ਕਰਦੇ ਹੋਏ ਇਹ ਪਾਂਧੀ ਤੁਰੇ ਜਾ ਰਹੇ ਸਨ। ਉਸ ਦਿਆਂ ਸਿੰਘਾਂ ਵਿੱਚ ਜੋਸ਼ ਸੀ ਅਤੇ ਉਹਨਾਂ ਦੀਆਂ ਕਿਰਪਾਨਾਂ ਲਿਸ਼ਕ ਰਹੀਆਂ ਸਨ। ਭੁੱਖ ਪਿਆਸ ਦੀ ਇਹਨਾਂ ਨੂੰ ਕੋਈ ਪਰਵਾਹ ਨਹੀਂ ਸੀ। ਰਸਤੇ ਵਿੱਚ ਕਈ ਪਰਿੰਦੇ ਕਦੀ ਹਵਾ ਧਰਤੀ ਤੇ ਕਦੀ ਧਰਤੀ ਆਕਾਸ਼ ਤੇ ਪਾਣੀ ਆਪਸ ਵਿੱਚ ਗੱਲਾਂ ਕਰ ਰਹੇ ਸਨ ਕਿ ਇਹ ਕੌਣ ਮਰਦ ਅਗੰਬੜੇ ਹਨ, ਇਹਨਾਂ ਦੇ ਵਡੇਰੇ ਕੌਣ ਹਨ। ਇੱਕ ਹਵਾ ਦੇ ਬੁੱਲੇ ਨੇ ਟਹਿਣੀਆਂ ਨਾਲ ਗੱਲਾਂ ਕਰਦੇ ਹੋਏ ਇਹਨਾਂ ਦੇ ਦੱਸਿਆ ਕਿ ਇਹਨਾਂ ਦੇ ਵਡੇਰੇ ਉਹ ਹਨ ਜਿਸ ਨੇ ਬਾਬਰ ਨੂੰ ਯਾਬਰ ਕਿਹਾ ਸੀ, ਜਿਸ ਨੇ ਜਿਸ ਦੇ ਜਨਮ ਵੇਲੇ ਇਸ ਦੇਸ਼ ਦੀ ਧਰਤੀ ਤੇ ਨਵੀਂ ਸਵੇਰ ਨੇ ਅੰਗੜਾਈ ਲਈ ਸੀ, ਜਿਸ ਨੇ ਬਰਾਬਰਤੀ ਦੀ ਬਰਾਬਰਤਾ ਦੀ ਗੱਲ ਕੀਤੀ ਸੀ, ਜਿਸ ਨੇ ਸਾਹ ਸਤਹੀਣ ਹੋਈ ਇਸ ਦੇਸ਼ ਦੀ ਲੁਕਾਈ ਨੂੰ ਹਲੂਣਿਆ ਸੀ, ਜਿਸ ਨੇ ਧਰਮ ਦੇ ਨਾਮ ਤੇ ਚੱਲ ਰਹੇ ਪਖੰਡ ਦੇ ਵਿਰੁੱਧ ਆਵਾਜ਼ ਚੁੱਕੀ ਸੀ, ਜਿਸ ਨੇ ਔਰਤ ਨੂੰ ਮਰਦ ਦੇ ਬਰਾਬਰ ਹੱਕ ਦੇਣ ਦੀ ਗੱਲ ਕੀਤੀ ਸੀ ਅਤੇ ਕਿਹਾ ਸੀ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਜਿਸ ਨੇ ਸੱਭਿਆਚਾਰ ਦੇ ਨਵ ਨਿਰਮਾਣ ਦੀ ਗੱਲ ਕੀਤੀ ਸੀ, ਜਿਸ ਦੇ ਵਡੇਰਿਆਂ ਨੇ ਤੱਤੀ ਤਵੀ ਤੇ ਬਿਠਾਇਆ ਸੀ। ਜਦੋਂ ਤੱਤੀ ਤਵੀ ਨੇ ਪੁੱਛਿਆ ਸੀ ਬਲਦੀ ਅੱਗ ਤਾਈਂ ਕਿ ਐਨਾ ਸੇਕ ਉਹ ਕਿੱਦਾਂ ਜਰ ਗਿਆ ਸੀ, ਤਾਂ ਤੱਤੀ ਤਵੀ ਨੇ ਅੱਗਿਓਂ ਜਵਾਬ ਦਿੱਤਾ ਕਿ ਮੈਂ ਕੀ ਦੱਸਾਂ ਨੀ, ਉਹ ਤਾਂ ਮੈਨੂੰ ਵੀ ਠੰਡਿਆਂ ਕਰ ਗਿਆ ਸੀ।
ਜੀ।
ਇਹ ਸਨ ਇਸ ਦੇ ਵਡੇਰਿਆਂ ਦਾ ਇਤਿਹਾਸ। ਇਹ ਉਹ ਰਾਹੀ ਹੈ ਜਿਸ ਨੇ ਦੇ ਪਿਤਾ ਨੇ ਤਿਲਕ ਜੰਜੂ ਦੀ ਰਾਖੀ ਲਈ ਆਪਣਾ ਬਲੀਦਾਨ ਦਿੱਤਾ ਸੀ ਅਤੇ ਚਾਂਦਨੀ ਚੌਕ ਦਿੱਲੀ ਵਿਖੇ ਨਵਾਂ ਇਤਿਹਾਸ ਰਚ ਕੇ ਮੁਗਲ ਰਾਜ ਦੀਆਂ ਨੀਹਾਂ ਉਖੇੜਨੀਆਂ ਸ਼ੁਰੂ ਕਰ ਦਿੱਤੀਆਂ ਸਨ। ਇਹ ਉਹ ਮਰਦ ਅਗੰਬੜਿਆਂ ਦੀ ਫੌਜ ਹੈ ਜਿਸ ਦੀਆਂ ਤੀਰਾਂ ਨੇ ਅਤੇ ਸਿੰਘਾਂ ਬਲਬੀਰਾਂ ਨੇ ਭੁੱਖ ਭੁੱਖੇ ਢਿੱਡ ਵੀ ਦੁਸ਼ਮਣ ਦੇ ਦੰਦ ਖੱਟੇ ਕੀਤੇ। ਇੱਕ ਪਾਸੇ ਸਰਕਾਰੀ ਮਾਲ ਖਾ ਕੇ ਤੇ ਦੂਜੇ ਪਾਸੇ ਕਈ ਕਈ ਦਿਨਾਂ ਦੇ ਭੁੱਖੇ ਸਿੰਘ ਬਹਾਦਰੀ ਨਾਲ ਮੁਗਲ ਫੌਜਾਂ ਦੇ ਮੁਕਾਬਲੇ ਕਰਕੇ ਸ਼ਹੀਦੀਆਂ ਪਾ ਰਹੇ ਸਨ। ਫਿਰ ਇਸ ਦਿਆਂ ਦੁਸ਼ਮਣਾਂ ਦੀਆਂ ਮੁੱਠੀ ਭਰ ਸਿੰਘਾਂ ਨੇ ਦੁਸ਼ਮਣਾਂ ਨੂੰ ਲੋਹੇ ਦੇ ਅਜਿਹੇ ਚਣੇ ਚਬਾਏ ਕਿ ਦੁਸ਼ਮਣਾਂ ਵਿੱਚ ਭਾਜੜਾਂ ਪੈ ਗਈਆਂ। ਦੋ ਸਾਹਿਬਜ਼ਾਦੇ ਚਮਕੌਰ ਤੇ ਦੂਜੇ ਸਰਹੰਦ ਦੀਆਂ ਨੀਹਾਂ ਵਿੱਚ ਚਿਣ ਕੇ ਸ਼ਹੀਦੀ ਪਾ ਦਿੱਤੇ, ਪਰ ਧਰਮ ਨਹੀਂ ਹਾਰਿਆ। ਸਿੱਖੀ ਦੀਆਂ ਨੀਹਾਂ ਆਪਣੇ ਖੂਨ ਨਾਲ ਖੜੀਆਂ ਕੀਤੀਆਂ ਅਤੇ ਦੁਨੀਆ ਵਿੱਚ ਇੱਕ ਵਿਲੱਖਣ ਇਤਿਹਾਸ ਸਿਰਜਿਆ। ਧੰਨਵਾਦ, ਸ਼ੁਕਰੀਆ।
ਜੀ। ਸੋ ਇਹ ਸਨ ਵਿਚਾਰ ਡਾਕਟਰ ਮਲਕੀਤ ਸਿੰਘ ਪੱਟੀ ਸਾਹਿਬ ਦੇ, ਬੜੇ ਬਾਕਮਾਲ ਲਾਈਵ ਉਹਨਾਂ ਨੇ ਹੁਣੇ ਹੀ ਕੀਤਾ ਹੈਗਾ। ਤੇ ਪੰਜਾਬ ਦਾ ਵਿਰਸਾ ਵਿਰਾਸਤ, ਪੰਜਾਬ ਦਾ ਅਸਲ ਧਰਮ ਸ਼ਾਖ ਕੀ ਹੈ, ਉਸ ਦੀ ਸ਼ਾਦੀ ਇਹ ਸ਼ਬਦ ਭਰਦੇ ਨੇ। ਜਿਸ ਤਰ੍ਹਾਂ ਪਹਿਲਾਂ ਤੁਸੀਂ ਸਾਧ ਸਤਨਾਮ ਸਿੰਘ ਪੰਨਵਾ ਸਾਹਿਬ ਦੇ ਜਜ਼ਬਾਤ ਸੁਣੇ ਤੇ ਉਸ ਤੋਂ ਬਾਅਦ ਡਾਕਟਰ ਮਲਕੀਤ ਸਿੰਘ ਪੱਟੀ, ਕਸਬਾ ਪੱਟੀ ਸ਼ਹਿਰ ਤੋਂ ਆਪਣੇ ਨਾਲ ਜੁੜੇ ਸਨ। ਵਿਖੜੇ ਪੈਂਡੇ ਦੇ ਪਾਂਧੀ ਸਿਰਲੇਖ ਦੇ ਅਧੀਨ ਉਹਨਾਂ ਨੇ ਇਹ ਜਜ਼ਬਾਤ ਪੇਸ਼ ਕੀਤੇ ਨੇ। ਉਮੀਦ ਹੈ ਤੁਹਾਨੂੰ ਪਸੰਦ ਆਏ ਹੋਣੇ। ਸੋ ਜ਼ਰੂਰ ਇਹ ਪ੍ਰਸੰਗ ਜਦੋਂ ਅਸੀਂ ਸੁਣਦੇ ਹਾਂ ਤਾਂ ਸਾਡਾ ਲੂੰ ਲੂੰ ਕੰਡਾ ਖੜਾ ਹੋ ਜਾਂਦਾ, ਇੱਕ ਜੁਰਤ ਪੈਦਾ ਹੁੰਦੀ ਹੈ ਜ਼ੁਲਮ ਦੇ ਖਿਲਾਫ, ਨਾ ਬਰਾਬਰੀ ਦੇ ਖਿਲਾਫ ਲੜਨ ਦੀ। ਇਨਸਾਨੀਅਤ ਦੀ ਗੁੜ੍ਹਤੀ ਸਾਨੂੰ ਆਪ ਮੁਹਾਰੇ ਇਹਨਾਂ ਸ਼ਬਦਾਂ ਚੋਂ ਮਹਿਸੂਸ ਹੁੰਦੀ ਹੈ। ਅਗਰ ਅਸੀਂ ਇਸ ਤਰ੍ਹਾਂ ਦਾ ਅੱਛਾ ਸਾਹਿਤ ਸੁਣਦੇ ਹਾਂ, ਪੜ੍ਹਦੇ ਹਾਂ, ਗੁੜ੍ਹਦੇ ਹਾਂ ਤਾਂ ਜ਼ਰੂਰ ਅਸੀਂ ਇੱਕ ਦਲੇਰ ਇਨਸਾਨ ਬਣਦੇ ਹਾਂ। ਸੋ ਇਸ ਕਰਕੇ ਬੱਚਿਆਂ ਨੂੰ ਜ਼ਰੂਰ ਕਿਸੇ ਵੀ ਲਿਟਰੇਚਰ, ਭਾਵੇਂ ਉਹ ਕਿਸੇ ਵੀ ਧਰਮ, ਕਿਸੇ ਵੀ ਭਾਸ਼ਾ ਨਾਲ ਸੰਬੰਧਿਤ ਹੋਵੇ, ਜ਼ਰੂਰ ਇਸ ਤਰ੍ਹਾਂ ਦੇ ਪ੍ਰਸੰਗ ਸੁਣਾਉਣੇ ਚਾਹੀਦੇ ਨੇ। ਪਰ ਅੱਜ ਜੋ ਇਹ ਇੱਕ ਕਹਿ ਲਈਏ ਨਾ, ਇੱਕ ਅਜਿਹਾ ਮਰਾਕਲ ਜਾਂ ਇੱਕ ਅਜਿਹੀ ਮਸ਼ੀਨ ਜੋ ਸਾਡੇ ਹੱਥਾਂ ਦੇ ਵਿੱਚ ਹੈ, ਜਿਸ ਨੂੰ ਅਸੀਂ ਇੰਟਰਨੈਟ ਜਾਂ ਸੈੱਲ ਫੋਨ ਕਹਿ ਰਹੇ ਹਾਂ, ਇਹਦਾ ਦੁਰਉਪਯੋਗ ਸਾਨੂੰ ਅਜਿਹੀ ਦੂਰ ਦੁਰਾਡੇ ਦੀਆਂ ਖਾਈਆਂ ਦੇ ਵਿੱਚ ਸੁੱਟ ਦੇਵੇਗਾ ਜਿੱਥੇ ਹਾਲਾਤ ਬਦ ਤੋਂ ਬਦਤਰ ਹੁੰਦੇ ਨੇ। ਇੰਟਰਨੈਟ 'ਤੇ ਜੋ ਕੁਛ ਆ ਰਿਹਾ, ਸੋਸ਼ਲ ਸਾਈਟਸ 'ਤੇ ਜੋ ਕੁਛ ਆ ਰਿਹਾ, ਏ ਆਈ ਤਕਨੀਕ ਜੋ ਆ ਰਹੀ ਹੈ, ਜਿਸ ਨੂੰ ਏ ਆਈ ਦੋਸਤੀ ਕਹਿੰਦੇ ਨੇ, ਇਹ ਸਾਡੇ ਬੱਚਿਆਂ ਦੇ ਵਾਸਤੇ ਜਾਨਲੇਵਾ ਵੀ ਸਾਬਤ ਹੋ ਰਹੀ ਹੈ।
ਇਸ ਸੰਬੰਧੀ ਇੱਕ ਰਿਪੋਰਟ ਹੈ ਵਾਸ਼ਿੰਗਟਨ ਨਾਲ ਸੰਬੰਧਿਤ ਕਿ ਬੀਤੇ ਮਹੀਨੇ ਅਮਰੀਕਾ ਦੇ ਫਲੋਰੀਡਾ ਦੇ ਵਿੱਚ ਚੌਦਾਂ ਸਾਲ ਦੇ ਬੱਚੇ ਸੇਵਲ ਸੇਂਟਜਰ ਨੇ ਏ ਆਈ ਚੈਟਬੋਟ ਡੈਨੀ ਦੇ ਨਾਲ ਪਿਆਰ ਦੇ ਵਿੱਚ ਪੈ ਕੇ ਖੁਦਕੁਸ਼ੀ ਕਰ ਲਈ। ਦੋਨਾਂ ਦੇ ਵਿੱਚ ਘੰਟਿਆਂ ਤੱਕ ਗੱਲਬਾਤ ਹੁੰਦੀ ਸੀ। ਕੁਝ ਸਮਾਂ ਪਹਿਲਾਂ ਬੈਲਜੀਅਮ ਦੇ ਦੋ ਬੱਚਿਆਂ ਨੇ ਦੋ ਬੱਚਿਆਂ ਦੇ ਪਿਤਾ ਨੇ ਏ ਆਈ ਕੰਪੈਨੀਅਨ ਐਲਜ਼ਾ ਦੇ ਨਾਲ ਰਿਸ਼ਤਾ ਜੋੜਨ ਤੋਂ ਬਾਅਦ ਆਤਮ ਹੱਤਿਆ ਕਰ ਲਈ। ਟੈਕ ਕੰਪਨੀਆਂ ਨੇ ਦਾਅਵਾ ਕੀਤਾ ਕਿ ਏ ਆਈ ਸਾਥੀ, ਆਰਟੀਫਿਸ਼ਲ ਇੰਟੈਲੀਜੈਂਸ ਸਾਥੀ ਇਕੱਲਾਪਣ ਦੂਰ ਕਰਨ ਦੇ ਵਿੱਚ ਮਦਦਗਾਰ ਹੋਣਗੇ, ਲੇਕਿਨ ਇਹ ਸਾਥੀ ਹੁਣ ਮਦਦਗਾਰ ਨਹੀਂ ਬਲਕਿ ਮਾਰੂ ਸਾਬਤ ਹੋ ਰਹੇ ਨੇ। ਟੈਕ ਕੰਪਨੀਆਂ ਦੇ ਲੋਕਾਂ ਨੇ ਇਹ ਸਮਝਾਉਣ ਇਹ ਸਮਝਾਉਣ ਦੇ ਲਈ ਸੰਘਰਸ਼ ਕਰ ਰਹੀਆਂ ਨੇ ਕਿ ਚੈਟਬਾਟ ਮਹਿਜ਼ ਇੱਕ ਕਾਰੋਬਾਰੀ ਟੂਲ ਹੈ, ਇਹ ਕੋਈ ਇਨਸਾਨ ਨਹੀਂ ਹੈ। ਸੋ ਇਸ ਤਰ੍ਹਾਂ ਵੱਧਦੀ ਸੰਖਿਆ ਦੇ ਵਿੱਚ ਲੋਕ ਏ ਆਈ ਦੇ ਨਾਲ ਵਿਅਕਤੀਗਤ ਸੰਬੰਧ ਬਣਾ ਕੇ ਘੰਟੇ ਬਿਤਾ ਰਹੇ ਨੇ। Market intelligence firm Sensor Tower ਦੇ ਸਾਲਾਨਾ ਡਾਟੇ ਦੇ ਮੁਤਾਬਕ ਸਤੰਬਰ ਦੇ ਵਿੱਚ ਅਜਿਹੀ ਇੱਕ ਐਪ ਯੂਜ਼ਰ ਨੇ ਇੱਕ ਚੈਟਬੈਕ ਚੈਟਬਾਟ ਦੇ ਨਾਲ ਗੱਲਬਾਤ ਵਿੱਚ ਔਸਤਨ ਤਰਵੰਜਾ ਤਰਾਨਵੇਂ ਮਿੰਟ ਬਤਾ ਬਤਾ ਬਤੀਤ ਕੀਤੇ ਨੇ। ਇਹ ਚੈਟ ਜੀ ਟੀ ਪੀ ਤੇ ਯੂਜ਼ਰ ਦੁਆਰਾ ਬਣਾਏ ਗਏ ਨਿਯਮ ਦੇ ਨਾਲੋਂ ਅੱਠ ਗੁਣਾ ਜ਼ਿਆਦਾ ਹੈ। ਇਹ ਐਪ ਯੂਜ਼ਰ ਦੀ ਮਰਜ਼ੀ ਜਾਂ ਕਲਪਨਾ ਦੇ ਅਨੁਸਾਰ ਖਾਸ ਲੱਛਣਾਂ ਜਾਂ ਖਾਸ ਵਿਅਕਤੀਆਂ ਲਈ ਇੱਕ ਚੈਟਬੋਟ ਤਿਆਰ ਕਰ ਦਿੰਦੇ ਨੇ, ਯਾਨੀ ਕਿ ਇਸ ਦੀ ਵਰਤੋਂ ਕਰਨ ਵਾਲਾ ਬੰਦਾ ਆਪਣੇ ਹਿਸਾਬ ਦੇ ਨਾਲ ਏ ਆਈ ਕਸਟਮਾਈਜ਼ ਕਰ ਲੈਂਦਾ ਹੈ। ਅਤੇ ਇਸ ਤੋਂ ਇਲਾਵਾ ਇਸ ਐਪ ਦੇ ਵਿੱਚ ਜਿਹੜੇ ਪ੍ਰ ਸੰਬੰਧਿਤ ਕੰਪਨੀ ਹੁੰਦੀ ਹੈ, ਉਸ ਦੇ ਯੂਜ਼ਰ ਨੂੰ ਇੱਕ ਐਪ ਤੋਂ ਜ਼ਿਆਦਾ ਵਕਤ ਬਿਤਾਉਣ ਦੇ ਲਈ ਪ੍ਰੇਰਿਤ ਕਰਨ ਦੇ ਲਈ ਹਜ਼ਾਰਾਂ ਯੂਜ਼ਰ ਨੂੰ ਚੈਟ ਵੀਰਤਾ ਦੀ ਜਿਹੜੀ ਸਟੱਡੀ ਕੀਤੀ ਜਾਂਦੀ ਹੈ। ਅਤੇ ਇਸ ਸਿਲਸਿਲੇ ਵਿੱਚ ਇਸ ਮੁਤਾਬਕ ਔਸਤਨ ਇੱਕ ਇਸ ਦੀ ਵਰਤੋਂ ਕਰਨ ਵਾਲਾ ਯੂਜ਼ਰ ਇਸ ਐਪ 'ਤੇ ਕਸਟਮਾਈਜ਼ ਚੈਟਬੋਟ ਚੈਟਬੋਟਸ ਦੇ ਜ਼ਰੀਏ ਰੋਜ਼ ਬਹੱਤਰ ਮਿੰਟ ਗੱਲ ਕਰਦਾ ਹੈ। ਹਾਲ ਹੀ ਦੇ ਵਿੱਚ ਗੂਗਲ ਦੀ ਸਾਬਕਾ ਸਹਾਇਕ ਕੰਪਨੀ ਡੀਪ ਮਾਈਂਡ ਦੇ ਖੋਜੀਆਂ ਨੇ ਆਪਣੇ ਰਿਸਰਚ ਪੇਪਰ ਦੇ ਵਿੱਚ ਇਹ ਗੱਲ ਸਪਸ਼ਟ ਕੀਤੀ ਸੀ ਕਿ ਲੋਕ ਚੈਟਬੋਟ ਦੇ ਨਾਲ ਆਪਣੇ ਵਿਚਾਰ ਤੇ ਭਾਵਨਾਵਾਂ ਇਸ ਲਈ ਸਾਂਝੀਆਂ ਕਰਦੇ ਨੇ ਕਿਉਂਕਿ ਉਹਨਾਂ ਨੂੰ ਕਿਸੇ ਸਮਾਜਿਕ ਆਲੋਚਨਾ ਦੀ ਚਿੰਤਾ ਨਹੀਂ ਹੁੰਦੀ। ਯਾਨੀ ਇਹ ਇੱਕ ਅਜਿਹਾ ਫੋਰਮੈਟ ਹੈ, ਕਿਉਂਕਿ ਜਿਸ ਤਰ੍ਹਾਂ ਉਹ ਕਹਿੰਦੇ ਆ ਨਾ ਕਿ ਗੱਲ ਕਹਿੰਦੀ ਮੂੰਹੋਂ ਕੱਢ, ਮੈਂ ਤੈਨੂੰ ਪਿੰਡੋਂ ਕਢਾ ਦੂੰਗੀ। ਯਾਨੀ ਇਹ ਜੋ ਟੂਲ ਨੇ, ਇਹ ਇੱਕ ਮਸ਼ੀਨਾਂ ਨੇ, ਇੱਕ ਨਕਲੀ ਮਸ਼ੀਨਾਂ ਨੇ, ਇੱਕ ਨਕਲੀ ਬੰਦਾ ਚੈਟਬੋਟ ਸਿਸਟਮ ਹੁੰਦਾ। ਤੁਸੀਂ ਉਹਦੇ ਨਾਲ ਜੋ ਵੀ ਗੱਲਾਂ ਕਰੀ ਜੋ ਮਨ ਦੀਆਂ, ਜਿਵੇਂ ਸਾਡੇ ਤਾਂ ਹਾਲਾਤ ਇਹ ਹੈ ਕਿ ਕੰਨਾਂ ਕੰਧਾਂ ਦੇ ਵੀ ਕੰਨ ਹੁੰਦੇ ਨੇ ਕਿ ਮਨ ਦੀ ਗੱਲ ਮਨ 'ਚ ਹੀ ਰੱਖੋ, ਉਹ ਕਈ ਵਾਰੀ ਤੁਹਾਡੇ ਲਈ ਖਤਰਨਾਕ ਹੁੰਦੀ ਹੈ। ਹੁਣ ਪ੍ਰਧਾਨ ਮੰਤਰੀ ਮੋਦੀ ਸਾਹਿਬ ਮਨ ਦੀ ਗੱਲ ਰੇਡੀਓ 'ਤੇ ਕਰਦੇ ਨੇ, ਮਨ ਕੀ ਬਾਤ, ਪਰ ਉਹਨਾਂ ਨਾਲ ਮਨ ਕੀ ਬਾਤ ਕਰਨ ਵਾਲਾ ਕੋਈ ਨਜ਼ਦੀਕੀ ਨਹੀਂ ਹੈ।
ਪਰਿਵਾਰਕ ਮੈਂਬਰ ਨਹੀਂ ਆ। ਇਸ ਤਰ੍ਹਾਂ ਦੇ ਕਿੰਨੇ ਲੋਕ ਨੇ ਜਿਹੜੇ ਆਪਣੇ ਮਨ ਦੀ ਗੱਲ ਕਿਸੇ ਨਾਲ ਕਰ ਹੀ ਨਹੀਂ ਪਾਉਂਦੇ, ਉਹ ਫਿਰ ਘੁੱਟ-ਘੁੱਟ ਕੇ ਮਰਦੇ ਨੇ। ਇਸ ਦਾ ਬਦਲ ਇਹ ਆਰਟੀਫਿਸ਼ਲ ਕਲੋਨ ਕਹਿ ਲਈਏ ਜਾਂ ਇੱਕ ਮਸ਼ੀਨ ਕਹਿ ਲਈਏ ਜਿਹੜੀ ਤੁਹਾਡੇ ਨਾਲ ਗੱਲਬਾਤ ਕਰਦੀ ਹੈ। ਲੋਕ ਉਹਦੇ ਨਾਲ ਖੁੱਲ੍ਹ ਕੇ ਗੱਲ ਕਰਕੇ ਆਪਣਾ ਮਨ ਸ਼ਾਇਦ ਜਿਹੜਾ ਸ਼ਾਂਤ ਕਰਨਾ ਚਾਹੁੰਦੇ ਨੇ, ਪਰ ਉਹ ਕਈ ਵਾਰੀ ਉਸ ਦੀ ਤਲਬ ਇੰਨੀ ਲੱਗ ਜਾਂਦੀ ਹੈ ਕਿ ਉਸ ਮਸ਼ੀਨ ਨੂੰ ਮਿਲਣਾ ਚਾਹੁੰਦੇ ਨੇ। ਜਿਸ ਤਰ੍ਹਾਂ ਅਸੀਂ ਕਿਸੇ ਅਣਜਾਣੀ ਤਸਵੀਰ ਨੂੰ ਮਿਲਣਾ ਚਾਹੁੰਦੇ ਹਾਂ, ਤਸਵੀਰ ਨੇ ਕੀ ਰਿਸਪੌਂਸ ਕਰਨਾ, ਲੋਕੀ ਫਿਰ ਤਸਵੀਰ 'ਤੇ ਬੁਰਕ ਵੱਢਦੇ ਆ, ਅਖਬਾਰਾਂ ਦੀਆਂ ਫੋਟੋਆਂ, ਮੈਗਜ਼ੀਨਾਂ 'ਤੇ ਬੁਰਕ ਵੱਢਦੇ ਆ। ਸੋ ਜਿਸ ਰਸਤੇ ਵਿੱਚ ਇਹ ਵੀ ਜਾਨਲੇਵਾ ਸਾਬਤ ਹੋ ਰਿਹਾ, ਹਾਲਾਂਕਿ ਸਾਧਨ ਇਹ ਵਧੀਆ ਕਿਉਂਕਿ ਸਮਾਜਿਕ ਆਲੋਚਨਾ ਦੀ ਉਹਨਾਂ ਨੂੰ ਕੋਈ ਚਿੰਤਾ ਨਹੀਂ ਹੁੰਦੀ। ਇਸ ਖੋਜੀਆਂ ਨੇ ਆਪਣੇ ਇਸ ਪੇਪਰ ਦੇ ਵਿੱਚ ਇਹ ਚੇਤਾਵਨੀ ਦਿੱਤੀ ਕਿ ਇਸ ਸੰਵੇਦਨਸ਼ੀਲ ਜਾਣਕਾਰੀ ਦਾ ਇਸਤੇਮਾਲ ਐਪ ਬਣਾਉਣ ਲਈ ਕੀਤਾ ਜਾ ਸਕਦਾ ਹੈ, ਜਿਸ ਦਾ ਇਸਤੇਮਾਲ ਲੋਕਾਂ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਇੱਕ ਤਾਜ਼ਾ ਪੋਡਕਾਸਟ ਦੇ ਵਿੱਚ ਗੂਗਲ ਦੇ ਸਾਬਕਾ ਸੀ ਈ ਓ ਐਰਿਕ ਸ਼ਿਮਟ ਨੇ ਆਰਟੀਫਿਸ਼ਲ ਇੰਟੈਲੀਜੈਂਸ ਆਧਾਰਿਤ ਪਰਫੈਕਟ ਗਰਲਫਰੈਂਡ ਤੇ ਬੁਆਏਫਰੈਂਡ ਦੇ ਵਧਦੇ ਟ੍ਰੈਂਡ ਤੇ ਚਿੰਤਾ ਪ੍ਰਗਟਾ ਦਾ ਪ੍ਰਗਟਾਵਾ ਕੀਤਾ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਏ ਆਈ ਚੈਟਬੋਟਸ ਦੇ ਨਾਲ ਭਾਵਨਾਤਮਕ ਜੁੜਾਅ ਦੇ ਨਾਲ ਨੌਜਵਾਨਾਂ ਨੂੰ ਸਮਾਜ ਅਤੇ ਪਰਿਵਾਰ ਤੋਂ ਦੂਰੀਆਂ ਵੱਧ ਸਕਦੀਆਂ ਨੇ, ਜਾਣੀ ਲੋਕ ਆਪਣੇ ਪਰਿਵਾਰਾਂ ਤੋਂ ਵੀ ਟੁੱਟ ਜਾਣਗੇ। ਉਹ ਕਮਲਿਆਂ ਦੀ ਤਰ੍ਹਾਂ ਇੱਕ ਜਿਵੇਂ ਮੈਂਟਲ ਵਿਅਕਤੀ ਹੈ, ਉਹ ਪਤਾ ਨਹੀਂ ਕਿਹੜੇ ਖਾਬਾਂ 'ਚ ਦਰਖਤਾਂ ਨਾਲ ਹੀ ਗੱਲਾਂ ਕਰੀ ਜਾਂਦਾ। ਇਸੇ ਤਰ੍ਹਾਂ ਜਿਵੇਂ ਉਹ ਮੀਆਂ ਰਾਂਝਾ ਦੀ ਜਦੋਂ ਹੀਰ ਖੁੱਸ ਗਈ ਤੇ ਉਹ ਮੱਝਾਂ ਦੇ ਗਲ ਲੱਗ ਲੱਗ ਕੇ ਰੋਂਦਾ ਸੀਗਾ। ਮੱਝ ਦੇ ਵਿੱਚ ਤਾਂ ਫਿਰ ਕੋਈ ਭਾਵਨਾ, ਰੁੱਖਾਂ ਦੇ ਵਿੱਚ ਤਾਂ ਕੋਈ ਭਾਵਨਾ ਹੋ ਸਕਦੀ ਹੈ, ਉਹ ਠੰਡਾ ਹੋ ਸਕਦਾ, ਉਸ ਦਾ ਤਣਾ ਗਰਮ ਹੋ ਸਕਦਾ, ਇੱਕ ਅਹਿਸਾਸ ਹੋ ਸਕਦਾ ਹੈ। ਪਰ ਇਹ ਚੈਟ ਜੀ ਟੀ ਪੀ ਤਾਂ ਕੁਛ ਵੀ ਨਹੀਂ, ਤੁਸੀਂ ਮੋਬਾਈਲ 'ਤੇ ਖੋਲ੍ਹੀ ਬੈਠੇ ਹੋ, ਇਹ ਤੁਹਾਨੂੰ ਡਿਪਰੈਸ਼ਨ ਵੱਲ ਵੀ ਲੈ ਜਾਂਦਾ। ਇਸ ਸੰਬੰਧੀ ਚੈਟਬੋਟ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਇਹ ਸਵਾਲ ਉਠਾਉਣਾ ਬੱਚਿਆਂ ਦੇ ਵਾਸਤੇ ਵੀ ਚਿੰਤਾਜਨਕ ਹੈ। ਇਸ ਸੰਬੰਧੀ ਪੰਜਾਬ ਯੂਨੀਵਰਸਿਟੀ ਰਿਸਰਚ ਦੀ ਇੱਕ ਤਾਜ਼ਾ ਰਿਪੋਰਟ ਦੱਸਦੀ ਹੈ ਕਿ ਛਿਆਲੀ ਫੀਸਦੀ ਅਮਰੀਕਨ ਬੱਚੇ ਲਗਾਤਾਰ ਸੋਸ਼ਲ ਸਾਈਟਸ 'ਤੇ ਰਹਿੰਦੇ ਨੇ। ਸੋਸ਼ਲ ਸਾਈਟਸ ਦਾ ਐਨਿਜ਼ਮ ਜਨਰੇਸ਼ਨ ਦੀ ਜਿਹੜੀ ਕਿਤਾਬ ਦੀ ਲੇਖਿਕਾ ਜੋਨਾਸਥ ਹੈਡ ਲਿਖਦੀ ਹੈ ਕਿ ਇਹ ਚਿੰਤਾਜਨਕ ਟ੍ਰੈਂਡ ਹੈ। ਜਵਾਨਾਂ ਦੇ ਵਿੱਚ ਏ ਆਈ ਚੈਟਸ ਦਾ ਉਦੇਸ਼ ਸੀਮਾਵਾਂ ਦੇ ਬਾਰੇ ਸਿੱਖਿਅਤ ਕਰਨਾ ਤਾਂ ਕਿ ਉਹ ਸਮਝਣ ਕਿ ਚੈਟਬੋਟ ਇਹ ਅਸਲੀ ਨਹੀਂ ਹੈ ਤੇ ਉਹਦੀਆਂ ਭਾਵਨਾਵਾਂ ਨਹੀਂ ਹੁੰਦੀਆਂ। ਸੋ ਇਹਨਾਂ ਜਵਾਨਾਂ ਨੂੰ, ਇਹਨਾਂ ਬੱਚਿਆਂ ਨੂੰ ਇਹਨਾਂ ਭਾਵਨਾਵਾਂ ਜਾਂ ਅਨੁਭਵਾਂ ਦੇ ਬਾਰੇ ਗੱਲ ਕਰਨ ਦੇ ਲਈ ਉਹ ਉਤਸ਼ਾਹਤ ਕਰੇ, ਸੁਣਨ ਦੇ ਲਈ ਉਹਨਾਂ ਦਾ ਮਾਰਗਦਰਸ਼ਨ ਕਰਨ ਦੇ ਲਈ ਉਪਲਬਧ ਰਹੇ। ਆਰਟੀਫਿਸ਼ਲ ਇੰਟੈਲੀਜੈਂਸ ਨਾਲ ਗੱਲਬਾਤ ਕਰਦੇ ਸਮੇਂ ਆਲੋਚਨਾਤਮਕ ਸੋਚ ਦਾ ਉਤਸ਼ਾਹਤ ਕਰੇ, ਉਹਨਾਂ ਦੁਆਰਾ ਦਿੱਤੀ ਗਈ ਜਾਣਕਾਰੀ 'ਤੇ ਸਵਾਲ ਉਠਾਵੇ ਤੇ ਉਹਨਾਂ ਦਾ ਵਿਸ਼ਲੇਸ਼ਣ ਕਰਨਾ ਸਿਖਾਵੇ। ਸੋ ਇਸ ਕਰਕੇ ਜਿਹੜੇ ਬੱਚੇ ਇਕੱਲੇ ਮੋਬਾਈਲ 'ਤੇ ਰਹਿੰਦੇ ਨੇ, ਉਹ ਜ਼ਰੂਰੀ ਨਹੀਂ ਕਿ YouTube ਜਾਂ ਫਿਲਮਾਂ ਜਾਂ ਹੋਰ ਹੀ ਵੇਖਦੇ ਨੇ, ਉਹ ਇਸ ਤਰ੍ਹਾਂ ਦੇ ਕਿਸੇ ਆਰਟੀਫਿਸ਼ਲ ਇੰਟੈਲੀਜੈਂਸ ਦੇ ਮਾੜੇ ਪ੍ਰਭਾਵ ਦੇ ਵਿੱਚ ਵੀ ਫਸ ਸਕਦੇ ਨੇ। ਇਸ ਤੋਂ ਵੀ ਸ਼ਾਇਦ ਬਚਣ ਦੀ ਜ਼ਰੂਰਤ ਹੈ। ਸੋ ਇਸ ਕਰਕੇ ਜਿਹੜੇ ਇਹ ਇਤਿਹਾਸਕ ਪ੍ਰਸੰਗ, ਭਾਵੇਂ ਉਹ ਸ਼ਹੀਦਾਂ ਮੁਰੀਦਾਂ ਦੇ ਹੋਣ, ਸਾਹਿਬਜ਼ਾਦਿਆਂ ਦੇ ਹੋਣ, ਹੁਣ ਕਹਿਣ ਨੂੰ ਭਾਵੇਂ ਉਹ ਫਿਲਮ ਆਈ ਸੀ ਐਨੀਮੇਸ਼ਨ ਵਾਲੀ ਆ, ਜਿਹੜੀਆਂ ਤੁਸੀਂ ਤਸਵੀਰਾਂ ਵੀ ਵੇਖ ਰਹੇ ਹੋ ਸਕਰੀਨ 'ਤੇ ਆਪਣੇ, ਇਹ ਉਸ ਜਿਹੜੀ ਸਾਹਿਬਜ਼ਾਦੇ ਫਿਲਮ ਆਈ ਸੀਗੀ ਚਾਰ ਸਾਹਿਬਜ਼ਾਦੇ, ਉਹਨਾਂ ਦੇ ਮੁਤਲਕ ਉਹਦੀਆਂ ਤਸਵੀਰਾਂ ਬਦਲ ਗਈਆਂ। ਜਿਹੜੀਆਂ ਸਾਹਿਬਜ਼ਾਦਿਆਂ ਦੀਆਂ ਪੁਰਾਣੀਆਂ ਤਸਵੀਰਾਂ ਸੋਭਾ ਸਿੰਘ ਜਾਂ ਹੋਰ ਆਰਟਿਸਟਾਂ ਨੇ ਬਣਾਈਆਂ ਸੀ, ਉਹ ਸਭ ਲਾਂਭੇ ਹੋ ਗਈਆਂ। ਸੋ ਇਸ ਕਰਕੇ ਇਹ ਜਿਹੜੀ ਚੈਟ ਬੋਟ ਏ ਆਈ ਤਕਨੀਕ ਹੈ, ਇਹ ਵੀ ਕਿਤੇ ਨਾ ਕਿਤੇ ਤੁਹਾਡੇ ਲਈ ਇੱਕ ਖਲਜਗਣ ਹੋ ਸਕਦੀ ਹੈ। ਸ਼ਾਇਦ ਇਹਨਾਂ ਚੀਜ਼ਾਂ ਤੋਂ ਵੀ ਬਚਣ ਦੀ ਜ਼ਰੂਰਤ ਹੈ। ਆਪਣੇ ਨਾਲ ਇਸ ਵਕਤ ਅੰਕੁਸ਼ ਸ਼ਰਮਾ।